ਵਾਹਿਗੁਰੂ ਜੀ ਕੀ ਫਤਿਹ। ਜੋ ਸੰਸਾਰ ਦੇ ਉੱਤੇ ਸਮਾਂ ਚੱਲ ਰਿਹਾ, ਬਹੁਤ ਭਿਆਨਕ ਸਮਾਂ ਚੱਲ ਰਿਹਾ ਹੈ। ਬੜੀਆਂ ਦੁਖਦਾਈ ਘਟਨਾ ਇਸ ਸੰਸਾਰ ਦੇ ਵਿੱਚ ਜੋ ਆਪਾਂ ਨਿੱਕੇ ਹੁੰਦੇ ਆਪਣੇ ਬਾਪ ਦਾਦੇ ਤੋਂ ਸੁਣਦੇ ਸੀ, ਉਹ ਵਾਪਰਨ ਲੱਗ ਗਈਆਂ ਨੇ। ਸੋ ਦੁਨੀਆ ਦੀ ਰਾਜਨੀਤੀ ਇੱਕ ਜੰਗ ਦੇ ਕਗਾਰ ਦੇ ਉੱਤੇ ਖੜ੍ਹੀ ਹੈ। ਸੋ ਕਈ ਬੰਦੇ 100 ਸਾਖੀ ਨੂੰ ਮੰਨਦੇ ਵੀ ਨਹੀਂ, ਅਸੀਂ ਪਹਿਲਾਂ ਵੀ ਵੀਡੀਓ ਪਾਉਂਦੇ ਰਹਿੰਦੇ ਹਾਂ। 100 ਸਾਖੀ ਇੱਕ ਇਹੋ ਜਿਹੀ ਸਾਖੀ ਹੈ ਜਿਹਦੇ ਵਿੱਚ ਦਸਵੇਂ ਪਾਤਸ਼ਾਹ ਜੀ ਨੇ, ਨੌਵੇਂ ਪਾਤਸ਼ਾਹ ਜੀ ਨੇ ਔਰ ਗੁਰੂ ਨਾਨਕ ਦੇਵ ਜੀ ਦੇ ਭਵਿੱਖਤ ਕਾਲ ਦੇ ਉਚਾਰੇ ਹੋਏ ਬਚਨ ਨੇ। ਮੱਕੇ ਦੇ ਵਿੱਚ ਰੁਕਨਦੀਨ ਨੇ ਪੁੱਛਿਆ ਸੀ, ਕਾਜੀ ਰੁਕਨਦੀਨ ਨੇ, ਕਹਿੰਦਾ, ਮਹਾਰਾਜ ਵੀ ਆਉਣ ਵਾਲੇ ਸਮੇਂ 'ਚ ਕੀ ਹਾਲ ਹੋਊਗਾ? ਮਹਾਰਾਜ ਕਹਿੰਦੇ, ਦਸਵੇਂ ਜਾਮੇ 'ਚ ਪੰਥ ਸਾਜਾਂਗੇ। ਮਹਾਰਾਜ ਨੇ ਵੱਡਾ ਹਾਲ ਲਿਖਿਆ ਕਰਨੀਨਾਮੇ 'ਚ। ਫਿਰ ਮਹਾਰਾਜ ਕਹਿੰਦੇ, ਸੁਨੋ ਕਾਜੀ ਰੁਕਨਦੀਨ, ਸਿੰਘ ਕਰੇਂਗੇ ਰਾਜ, ਮਲੇਛ ਸੇਖ ਖਪ ਜਾਏਂਗੇ, ਪੀਰ ਮੁਰੀਦ ਸੁਆਹ। ਮਹਾਰਾਜ ਕਹਿੰਦੇ ਸਿੰਘ ਰਾਜ ਕਰਨਗੇ। ਕਾਜੀ ਰੁਕਨਦੀਨ ਨੂੰ ਮੱਕੇ ਦੇ ਵਿੱਚ ਮਹਾਰਾਜ ਕਹਿ ਕੇ ਆਏ ਸੀ। ਕਾਰੂ ਬਾਦਸ਼ਾਹ ਨੇ ਵੀ ਪੁੱਛਿਆ ਸੀ, ਕਾਰੂ ਬਾਦਸ਼ਾਹ ਨੂੰ ਰੂਮ ਦੇ ਵਿੱਚ ਮਹਾਰਾਜ ਨੇ ਕਿਹਾ ਸੀ ਵੀ ਦੁਨੀਆ ਦੇ ਉੱਤੇ ਪੰਥ ਖਾਲਸਾ ਗੱਜੇਗਾ ਬੱਬਰ ਸ਼ੇਰ ਦੀ ਤਰ੍ਹਾਂ। ਮਹਾਰਾਜ ਨੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਦੱਸਿਆ ਇਸ ਮੰਗਲ ਪ੍ਰਕਾਸ਼ ਸਾਖੀ 'ਚ, ਬਿਪਤ ਪੜੇਗੀ ਹਿੰਦ ਪਰ। ਮਹਾਰਾਜ ਕਹਿੰਦੇ, 1240 ਪਾਰ ਪਰ 1 ਅਗਸਤ ਕੋ ਜਾਣ, 43 ਸੰਨ ਹੋਏਗਾ, ਈਸਵੀ ਕਹੋ ਬਖਾਣ। ਇਹ ਸੰਨ ਸਮਝ ਨਹੀਂ ਆਉਂਦਾ, ਪਰ 1240 ਪਾਰ ਪਰ ਲਿਖਿਆ ਹੋਇਆ, 1 ਅਗਸਤ ਲਿਖੀ ਹੋਈ ਹੈ ਤਰੀਕ। ਜਬ 1999 ਬੀਤੇ 12 ਮਾਸ, ਸਦੀ 20ਵੀਂ ਖਤਮ ਹੋਏ, ਸਤਯੁਗ ਹੋਏ ਪ੍ਰਕਾਸ਼। ਖਤਮ 1900 ਹੋਏਗਾ, ਸਦੀ ਕਰ ਚੜ੍ਹੇਗੀ 20, ਈਸਾ ਮੂਸ ਮਿਟ ਜਾਏਂਗੇ, ਸਤਿਗੁਰ ਕੀ ਬਖਸ਼ੀਸ਼। ਮਹਾਰਾਜ ਨੇ ਫਿਰ ਮਹਾਰਾਜ ਕਹਿੰਦੇ ਜੰਗ ਸ਼ੁਰੂ ਹੋ ਜਾਏਂਗੇ। ਹੁਣ ਵਾਲੇ ਜਿਹੜੇ ਸਮੇਂ ਬਣ ਗਏ ਨਾ, ਇਹਦੇ ਬਾਰੇ ਲਿਖਿਆ ਹੈ, ਜੰਗ ਸ਼ੁਰੂ ਹੋ ਜਾਏਂਗੇ ਸਰਬ ਮੁਲਕ ਸਰਹੱਦ, ਇਸੀ ਸਾਲ ਕੇ ਅੰਤ ਮੇਂ ਸਖਤ ਪੜੇ ਸੋ ਭੀੜ, ਚਾਰ ਮੂਲ ਬਸ ਹੋਏਗੇ, ਕਹੂ ਧਰਤ ਨਾ ਧੀਰ। ਮਹਾਰਾਜ ਕਹਿੰਦੇ ਕੋਨੇ ਕੋਨੇ ਧਰਤ ਪਰ ਘਨੇ ਹੋਏਂਗੇ ਜੰਗ, ਫਿਰ 98 99 ਸਾਲ ਆਉਣਗੇ ਦੋਏ, ਜੋ ਹੋਣੀ ਸੋ ਹੋਏਗੀ, ਅਨਹੋਣੀ ਨਾ ਹੋਏ। ਪਹਿਲੇ ਬਹੁਤੇ ਮਰੇਂਗੇ। ਮਹਾਰਾਜ ਕਹਿੰਦੇ ਪਹਿਲਾਂ ਬਹੁਤ ਜ਼ਿਆਦਾ ਬੰਦੇ ਮਰਨਗੇ। ਫਿਰ ਸਤਿਗੁਰੂ ਜੀ ਕਹਿੰਦੇ ਕਹੀਂ ਕਹੀਂ ਯਥਾ ਯੋਗ, ਇੱਕ ਤਿਹਾਈ ਬਚੇਂਗੇ, ਕਹੀਂ ਕਹੀਂ ਯਥਾ ਯੋਗ। ਫਿਰ ਮਹਾਰਾਜ ਨੇ ਆਪਣਾ ਹਾਲ ਦੱਸਿਆ ਹੋਇਆ ਜਿਹੜਾ ਆਪਾਂ ਹੁਣ ਕਰ ਰਹੇ ਹਾਂ। ਬਿਪਤ ਪੜੇਗੀ ਹਿੰਦ ਪਰ ਜਿਉਂ ਚਿੜੀਓਂ ਕੋ ਬਾਜ। ਇਹ ਰੂਸ ਤੇ ਚੀਨ ਦੀ ਆਉਣ ਦੀ ਨਿਸ਼ਾਨੀ ਲਿਖੀ ਹੋਈ ਹੈ। ਇਕੱਲੇ ਦਸਵੇਂ ਪਾਤਸ਼ਾਹ ਜੀ ਨੇ ਨਹੀਂ ਲਿਖੀ, ਹਿੰਦੂਆਂ ਦੇ ਗ੍ਰੰਥਾਂ ਵਿੱਚ ਵੀ ਇਹ ਗੱਲ ਲਿਖੀ ਹੋਈ ਵੀ ਚੀਨ ਤੇ ਰੂਸ ਨੇ ਹਿੰਦੁਸਤਾਨ ਤੇ ਹਮਲਾ ਕਰਨਾ। ਵੱਡੇ ਵੱਡੇ ਸਾਧੂਆਂ ਨੇ ਭਵਿੱਖਤ ਕਾਲ ਦੇਖ ਕੇ ਦੱਸਿਆ ਵੀ ਚੀਨ ਤੇ ਰੂਸ ਹਿੰਦ ਪਰ ਚੜ੍ਹਾਈ ਕਰਨਗੇ। ਇਹ ਪੂਰਾ ਮੌਕਾ ਬਣਿਆ ਪਿਆ ਹੈ।
ਮਹਾਰਾਜ ਕਹਿੰਦੇ ਕਿਛ ਕੁ ਦੇਰ ਨਾ ਵਾਸਤੇ ਹੋਏਗਾ ਮੁਸਲਮ ਰਾਜ, ਮੁਸਲਮਾਨ ਰਾਜ ਕਰਨਗੇ ਕੁਝ ਟਾਈਮ ਵਾਸਤੇ ਦਿੱਲੀ ਦੇ ਤਖਤ ਤੇ। ਹੁਣ ਇਸ ਟਾਈਮ ਇਹ ਪੂਰੀ ਖਲਬਲੀ ਮੱਚੀ ਹੋਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ, ਬੁਰੀ ਤਰ੍ਹਾਂ ਸੇ ਮਚੇਗਾ ਭਾਰਤਪੁਰ ਮੇਂ ਸ਼ੋਰ। ਸਾਰੀਆਂ ਕੌਮਾਂ ਆਪਸ ਵਿੱਚ ਲੜਨਗੀਆਂ, ਪੂਰਾ ਸ਼ੋਰ ਮਚੇਗਾ। ਫਿਰ ਪੱਛਮ ਕੀ ਊਨ ਸੇ ਕਟਕ ਚੜ੍ਹੇ ਕਰ ਜ਼ੋਰ। ਪੱਛਮ ਦੇ ਪਾਸਿਓਂ ਮਹਾਰਾਜ ਕਹਿੰਦੇ ਜ਼ੋਰ ਨਾਲ ਇੱਕ ਬਹੁਤ ਵੱਡਾ ਦਲ ਚੜ੍ਹੇਗਾ। ਗਿਆਨੀ ਗੁਰਬਚਨ ਸਿੰਘ ਭਿੰਡਰਾਂ ਵਾਲਿਆਂ ਨੇ ਵੀ ਲਿਖਿਆ ਹੋਇਆ ਹੈ, ਰੋਪੜ ਤੇ ਲੈ ਕੇ ਬਠਿੰਡੇ ਜਿੰਨਾ ਚੌੜਾ ਦਲ ਚੜ੍ਹਨਾ ਹੈ। ਮਹਾਰਾਜ ਕਹਿੰਦੇ ਅਟਕ ਨਿਕਟ ਕੇ ਯੁੱਧ ਮੇਂ ਐਸਾ ਹੋਏ ਘਮਸਾਨ। ਅਟਕ ਦਰਿਆ ਦੇ ਨਿਕਟ ਬਹੁਤ ਭਾਰੀ ਜੰਗ ਹੋਊਗਾ। ਸੈਨਾ ਦੋਨੋਂ ਤਰਫ ਕੀ ਖਤਮ ਹੋਏਗੀ ਜਾਨ। ਮਹਾਰਾਜ ਕਹਿੰਦੇ ਦੋਨੇ ਤਰਫ ਦੀਆਂ ਸੈਨਾ ਖਤਮ ਹੋਣਗੀਆਂ, ਬੰਦੇ ਮਰਨਗੇ ਬਹੁਤ। 70 ਕਰੋੜ ਭਾਰਤੀ ਮਰਨਾ ਹੈ, 70 ਕਰੋੜ। 2.5 ਲੱਖ ਖਾਲਸਾ ਸ਼ਹੀਦ ਹੋਣਾ ਮਹਾਰਾਜ ਕਹਿੰਦੇ। 17 ਕਰੋੜ ਬਚਣਾ ਸਿਰਫ, 17 ਕਰੋੜ ਬੰਦਾ ਭਾਰਤ ਦੇ ਅੰਦਰ। ਐਡੀ ਵੱਡੀ ਜੰਗ ਮਚਣੀ ਆ, 12 ਕੋਹ ਪਰ ਦੀਵਾ ਬਲਣਾ ਹੈ। ਮਹਾਰਾਜ, ਇਹ ਕਈ ਮਾਝੇ ਵਾਲੇ ਕਹਿੰਦੇ ਸੀ ਵੀ ਮਾਝਾ ਖਤਮ ਨਹੀਂ ਹੋਣਾ। ਅਸੀਂ ਸਮਝਦੇ ਹਾਂ ਵੀ ਮਾਝੇ ਦੀ ਧਰਤੀ ਗੁਰੂਆਂ ਪੀਰਾਂ ਦੀ ਹੈ, ਪਰ 100 ਸਾਖੀ 'ਚ ਲਿਖਿਆ ਮਾਝਾ ਇੱਕ ਪ੍ਰਵੇਸ਼ ਦੁਆਰ ਆ ਪੰਜਾਬ ਦਾ, ਜਿਹੜਾ ਜੰਗ ਦੇ ਵਿੱਚ ਹਰ ਵੇਲੇ ਰਿਹਾ ਹੈ। ਮਹਾਰਾਜ ਕਹਿੰਦੇ ਮਾਝਾ ਮੈਦਾ ਬਣੇਗਾ। ਜਿੱਕਣ ਮੈਦਾ ਕਰੀਹ ਹੁੰਦਾ ਨਾ, ਇਸ ਤਰ੍ਹਾਂ ਮਾਝੇ ਦਾ ਹਾਲ ਹੋਏਗਾ, ਪਹਿਲਾਂ ਵੀ ਹੁੰਦਾ ਰਿਹਾ ਹੈ। ਦੁਆਬਾ ਦਲੀਆ ਹੋਏ, ਦੁਆਬੇ ਦਾ ਦਲੀਆ ਹੋਣਾ ਹੈ। ਕੁਛ ਬੰਦੇ ਬਚ ਜਾਣਗੇ, ਕੁਛ ਮਰ ਜਾਣਗੇ। ਜੋਨ ਪਹਾੜੀ ਵਸੇਂਗੇ, ਬਚੇ ਰਹੇਂਗੇ ਸੋਏ, ਲੋਕ ਪਹਾੜਾਂ ਨੂੰ ਚੜ੍ਹਨਗੇ। ਐਡੀ ਬੁਰੀ ਹਾਲਤ ਇਸ ਦੁਨੀਆ ਦੇ ਉੱਤੇ ਹੋਣੀ ਆ। ਅਧਿਕ ਮਾਲਵਾ ਹੋਏਗਾ ਇਹ ਸੰਮਤ ਦੋ ਫਾੜ, ਦੋ ਫਾੜ ਮਾਲਵੇ ਦੇ ਹੋਣਗੇ, ਇੱਕ ਫਾੜ ਬਚੇਗਾ, ਇੱਕ ਖਤਮ ਹੋਏਗਾ, ਪਹਿਲਾਂ ਵੀ ਤੁਹਾਨੂੰ ਦੱਸਿਆ ਸੀ। ਅਵਧ ਕਾਲ ਸੇ ਬਚੇਂਗੇ ਜੋ ਜੋ ਬਸੇ ਪਹਾੜ, ਜਿਹੜੇ ਪਹਾੜੀ ਲੋਕ ਪਹਾੜਾਂ ਦੀਆਂ ਬੰਦਰਗਾਹਾਂ 'ਚ ਲੁਕ ਜਾਣਗੇ, ਇੱਧਰ ਪੰਜਾਬ 'ਚੋਂ ਵੀ ਜਾ ਕੇ ਉਹ ਬਚ ਜਾਣਗੇ। ਮਹਾਰਾਜ ਕਹਿੰਦੇ ਵਿੱਚ ਸੁਨਾਮੇ ਲੜੇਗੀ ਅਕਾਲੀ ਰਜਮਟ ਆਪ। ਮਹਾਰਾਜ ਕਹਿੰਦੇ ਫਿਰ ਇਸ ਸੁਨਾਮੀ, ਇਸ ਜੰਗ ਦੇ ਵਿੱਚ ਅਕਾਲ ਤਖਤ ਵੱਲ ਨੂੰ ਮੂੰਹ ਕਰਕੇ ਜਿਉਣੇ ਵਾਲੇ, ਅਕਾਲ ਤਖਤ ਦੀ ਓਟ ਲੈਣੇ ਵਾਲੇ ਸਿੰਘ ਫਿਰ ਜੰਗ ਦੇ ਮੈਦਾਨ ਦੇ ਵਿੱਚ ਅਕਾਲੀ ਰੈਜੀਮੈਂਟ ਬਣ ਕੇ ਬਹੁਤ ਭਾਰੀ ਜੰਗ ਕਰਨਗੇ। ਮਹਾਰਾਜ ਕਹਿੰਦੇ ਤਰ੍ਹਾਂ ਖੜ ਹੋਏ ਯੁੱਧ ਦੇਖੂੰ, ਹੋਤੇ ਦੇਖੂੰ ਸਿੱਖ ਸੰਤਾਪ, ਧੂਆਂ ਮਗਾਊਂ ਦੇਸ਼ ਮੇਂ ਕਰੂੰ ਮੇਘ ਜਿਉ ਝਾਰ। ਕੋਈ ਸਿੱਖ ਸਿਦਕੀ ਰਹੇ, ਕੋਈ ਉਤਰੇ ਪਾਰ, ਲੋਹ ਪਰ ਅੰਦਰ ਹੋਏਗਾ ਗੁਰ ਧਾਮ ਕੇ ਹੇਤ, ਸਾਰ ਚਲੇਂਗੇ ਸਾਂਗਲੀ ਮੋਮਨ ਸਿੰਘ ਸੁਚੇਤ। ਮਹਾਰਾਜ ਕਹਿੰਦੇ ਐਡੀ ਬੁਰੀ ਹਾਲਤ ਦੁਨੀਆ ਤੇ ਹੋਣੀ ਆ, ਅੰਨ ਨਹੀਂ ਮਿਲਣਾ, ਨਾ ਮਹਾਰਾਜ ਕਹਿੰਦੇ ਕੱਪੜਾ ਪਾਉਣ ਨੂੰ ਮਿਲਣਾ, ਭੁੱਖ ਨਾਲ ਦੁਨੀਆ ਮਰੇਗੀ, ਦਵਾਈ ਤੇ ਬਿਨਾਂ ਲੋਕ ਮਰਨਗੇ, ਤਰ੍ਹਾਂ ਤਰ੍ਹਾਂ ਦੇ ਰੋਗ ਪੈਦਾ ਹੋਣਗੇ। ਮਹਾਰਾਜ ਕਹਿੰਦੇ ਡੰਗਰ ਵੀ ਮਰਨਗੇ। ਇਹ ਐਡੀ ਵੱਡੀ ਬਿਪਤ, ਇਹ ਮਹਾਰਾਜ ਨੇ ਜਿਹੜਾ ਬਿਪਤ ਪੜੇਗੀ ਹਿੰਦ ਪਰ ਜਿਉਂ ਚਿੜੀਆਂ ਜਿਉਂ ਬਾਜ, ਇਹ ਚੀਨ ਤੇ ਰੂਸ ਦੇ ਆਉਣ ਦੀ ਨਿਸ਼ਾਨੀ ਦਸਵੇਂ ਪਾਤਸ਼ਾਹ ਜੀ ਨੇ ਬਿਆਨ ਕੀਤੀ ਹੋਈ ਹੈ। ਔਰ ਵੀ ਬਹੁਤ ਸਾਖੀਆਂ ਨੇ ਇਹਦੇ ਵਿੱਚ ਲਿਖੀਆਂ ਹੋਈਆਂ, ਤੁਹਾਨੂੰ ਫਿਰ ਵੀ ਸੁਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।